ਜਿਸ ਵਕਤ ਪੰਚਮ ਪਾਤਸ਼ਾਹ ਅੰਮ੍ਰਿਤਸਰ ਦੇ ਸਰੋਵਰ ਦੀ ਸੇਵਾ ਕਰਵਾ ਰਹੇ ਸੀ, ਉਸ ਵਕਤ ਉੱਥੇ ਇੱਕ ਬਠਿੰਡੇ ਦੇ ਇਲਾਕੇ ਤੋਂ ਇੱਕ ਬਹੁਤ ਵੱਡਾ ਵਪਾਰੀ ਜਿਹੜਾ ਸੀ, ਜਿਸ ਦਾ ਨਾਮ ਸੀ ਗੰਗਾ ਰਾਮ ਬ੍ਰਾਹਮਣ, ਇਹ ਉੱਥੇ ਪਹੁੰਚਦਾ ਹੈ। ਇਹ ਕਰਦਾ ਕੀ ਸੀ? ਇਹ ਬੀਕਾਨੇਰ ਦੇ ਇਲਾਕੇ ਦੇ ਵਿੱਚੋਂ ਬਾਜਰੀ ਖਰੀਦਦਾ ਸੀ ਤੇ ਬਾਜਰੀ ਖਰੀਦਣ ਤੋਂ ਬਾਅਦ ਇਹ ਉਹ ਬਾਜਰੀ ਲਿਜਾ ਕੇ ਮਾਝੇ ਦੇ ਇਲਾਕੇ ਦੇ ਵਿੱਚ ਵੇਚ ਦਿੰਦਾ ਸੀ। ਉੱਥੋਂ ਮੁਨਾਫਾ ਹੁੰਦਾ ਸੀ ਇਹਨੂੰ ਕਾਫੀ। ਹਰ ਸਾਲ ਇਹ ਜਾਂਦਾ ਸੀ ਤੇ ਇਸ ਵਾਰ ਜਦੋਂ ਗਿਆ, ਉਸ ਵਕਤ ਪੰਚਮ ਪਾਤਸ਼ਾਹ ਸਰੋਵਰ ਦੀ ਸੇਵਾ ਕਰਵਾ ਰਹੇ ਸੀ। ਤੇ ਜਦੋਂ ਇਹ ਉੱਥੇ ਪਹੁੰਚਦਾ ਹੈ ਤੇ ਇਹਨੇ ਜਾ ਕੇ ਕੀ ਕੀਤਾ, ਇਹਨੇ ਦੇਖਿਆ ਸ਼ਾਮ ਦਾ ਟਾਈਮ ਹੋ ਗਿਆ ਸੀ। ਇਹਨੇ ਕਿਹਾ ਵੀ ਅੱਜ ਦੀ ਰਾਤ ਆਪਾਂ ਇੱਥੇ ਰੁਕਦੇ ਆਂ। ਇਹਨੇ ਉੱਥੇ ਜਗ੍ਹਾ, ਖੁੱਲ੍ਹੀ ਜਿਹੀ ਜਗ੍ਹਾ ਦੇਖੀ ਤੇ ਉਸ ਜਗ੍ਹਾ ਤੇ ਜਾ ਕੇ ਆਪਣੇ ਜਿਹੜੇ ਤੰਬੂ ਸੀ ਉਹ ਲਾਏ ਤੇ ਆਪਣਾ ਟਿਕਾਣਾ ਬਣਾਇਆ। ਇਹਦੇ ਕੋਲੇ ਕਰੀਬਨ ਇਤਿਹਾਸ ਦੇ ਮੁਤਾਬਕ ਇਤਿਹਾਸਕਾਰਾਂ ਨੇ ਜੋ ਲਿਖਿਆ ਹੈ, 500 ਮਣ ਦੇ ਆਸ-ਪਾਸ ਇਹਦੇ ਕੋਲੇ ਕਰੀਬਨ ਬਾਜਰੀ ਸੀ ਉਸ ਵਕਤ। ਇਹ ਜਦੋਂ ਉੱਥੇ ਜਾ ਕੇ ਪਹੁੰਚਿਆ, ਸ਼ਾਮ ਨੂੰ ਇਹਨੇ ਜਾ ਕੇ ਡੇਰੇ ਲਾ ਲਏ ਵੀ ਅੱਜ ਦੀ ਰਾਤ ਇੱਥੇ ਗੁਜ਼ਾਰ ਕੇ ਕੱਲ੍ਹ ਨੂੰ ਅੱਗੇ ਚਲੇ ਜਾਵਾਂਗੇ। ਹੁਣ ਜਦੋਂ ਇਹਨੇ ਉੱਥੇ ਜਾ ਕੇ ਡੇਰੇ ਲਾਏ ਤੇ ਸ਼ਾਮ ਨੂੰ ਇਹਨੇ ਉੱਥੇ ਰੌਣਕ ਦੇਖੀ ਵੀ ਲੋਕ ਬਿਨਾਂ ਕਿਸੇ ਮਜ਼ਦੂਰੀ ਤੋਂ ਇੱਥੇ ਸੇਵਾ ਕਰੀ ਜਾਂਦੇ ਆ, ਬੱਠਲ ਸਿਰ ਦੇ ਉੱਤੇ ਚੁੱਕੇ ਹੋਏ ਆ, ਕੋਈ ਇੱਟਾਂ ਢੋ ਰਿਹਾ ਹੈ, ਕੋਈ ਲੰਗਰ ਦਾ ਪ੍ਰਬੰਧ ਕਰ ਰਿਹਾ ਹੈ ਤੇ ਕੋਈ ਵੀ ਮਜ਼ਦੂਰੀ ਨਹੀਂ ਲੈਂਦਾ ਇੱਥੇ। ਇਹ ਉੱਥੇ ਚਲਾ ਗਿਆ, ਇਹਨੇ ਦੇਖਿਆ ਵੀ ਲੰਗਰ ਵੀ ਖੁੱਲ੍ਹਾ ਚੱਲੀ ਜਾਂਦਾ, ਜੋ ਮਰਜ਼ੀ ਆ ਕੇ ਛਕ ਕੇ ਚਲਾ ਜਾਵੇ, ਕਿਸੇ ਤੋਂ ਕੋਈ ਰੋਕ ਟੋਕ ਨਹੀਂ, ਕੋਈ ਕਿਸੇ ਨੂੰ ਨਹੀਂ ਰੋਕਦਾ। ਇਹਨੇ ਵੀ ਉੱਥੇ ਲੰਗਰ ਪਾਣੀ ਛਕਿਆ ਤੇ ਲੰਗਰ ਪਾਣੀ ਛਕਣ ਤੋਂ ਬਾਅਦ ਆਪਣੇ ਡੇਰੇ, ਆਪਣਾ ਜਿੱਥੇ ਇਹਦੇ ਟਿਕਾਣਾ ਬਣਾਇਆ ਸੀ, ਉੱਥੇ ਚਲਾ ਗਿਆ। ਆਪਣੇ ਡੇਰੇ ਜਾ ਕੇ ਇਹਨੇ ਰਾਤ ਗੁਜ਼ਾਰੀ। ਸਵੇਰੇ ਦਿਨ ਚੜ੍ਹਿਆ ਤੇ ਕੀ ਹੋਇਆ ਕਿ ਮੀਂਹ ਪੈਣਾ ਸ਼ੁਰੂ ਹੋ ਗਿਆ। ਜਦੋਂ ਮੀਂਹ ਪੈਣਾ ਸ਼ੁਰੂ ਹੋ ਗਿਆ ਤੇ ਇਹਨੇ ਸੋਚਿਆ ਵੀ ਹੁਣ ਅੱਗੇ ਤਾਂ ਜਾ ਨਹੀਂ ਸਕਦੇ, ਕਿਉਂਕਿ ਬਾਜਰੀ ਭਿੱਜ ਜਾਏਗੀ, ਉੱਥੇ ਢਕੀ ਹੋਈ ਸੀ ਟਿਕਾਣੇ ਤੇ ਆਪਦੇ ਤੇ। ਤੇ ਇਹਨੇ ਕੀ ਕੀਤਾ, ਇਹ ਲੰਗਰ ਦੇ ਵਿੱਚ ਫਿਰ ਚਲਾ ਗਿਆ, ਇਹਨੇ ਲੰਗਰ ਪਾਣੀ ਛਕਿਆ, ਪਰ ਉਹ ਜਿਹੜਾ ਮੀਂਹ ਸੀ ਉਹ ਝੜੀ ਦਾ ਰੂਪ ਧਾਰਨ ਕਰ ਗਿਆ।
ਬਰੀਕ ਕਣੀ ਪੈਣੀ ਸ਼ੁਰੂ ਹੋ ਗਈ, ਝੜੀ ਲੱਗ ਗਈ। ਤੇ ਇਹ ਜਿਹੜਾ ਬ੍ਰਾਹਮਣ ਸੀ ਨਾ ਗੰਗੂ ਰਾਮ, ਇਹ ਉੱਥੇ ਗੰਗੂ ਜਿਹੜਾ ਬ੍ਰਾਹਮਣ ਸੀ, ਇਹ ਉੱਥੇ ਟਿਕ ਗਿਆ। ਕਈ ਦਿਨ ਉੱਥੇ ਰਿਹਾ, ਕਈ ਦਿਨ ਝੜੀ ਲੱਗੀ ਰਹੀ। ਇਹ ਰੋਜ਼ਾਨਾ ਇਹਨੇ ਹੌਲੀ ਹੌਲੀ ਦਰਬਾਰ ਦੇ ਵਿੱਚ ਆਉਣਾ ਸ਼ੁਰੂ ਕਰ ਦਿੱਤਾ। ਦਰਬਾਰ ਦੇ ਵਿੱਚੋਂ ਇਹਨੇ ਗੁਰੂ ਕੇ ਬਚਨ ਸੁਣਨੇ ਸ਼ੁਰੂ ਕਰ ਦਿੱਤੇ। ਤੇ ਇੱਕ ਦਿਨ ਇਹ ਦਰਬਾਰ ਦੇ ਵਿੱਚ ਜਾ ਕੇ ਬੈਠਾ ਤੇ ਸਤਿਗੁਰੂ ਜਿਹੜੇ ਸ਼ਬਦ ਦੀ ਵਿਚਾਰ ਕਰ ਰਹੇ ਸੀ, ਉਹ ਸੀ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਵੇਰਾ ਤੇਰੇ ਜੀ ਪੈ ਲੀਜੈ। ਰਹਾਉ। ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੈ। ਤੇ ਸਤਿਗੁਰਾਂ ਨੇ ਇਹ ਸ਼ਬਦ ਦੇ ਅਰਥ ਕਰਕੇ ਸਮਝਾਉਣੇ ਸ਼ੁਰੂ ਕਰ ਦਿੱਤੇ ਸੰਗਤ ਨੂੰ। ਸਤਿਗੁਰੂ ਕਹਿਣ ਲੱਗੇ ਵੀ ਜਦੋਂ ਜਵਾਨੀ ਦੇ ਵਿੱਚ ਹੁੰਦਾ ਨਾ ਇਨਸਾਨ, ਉਦੋਂ ਬੜੇ ਪਾਪ ਕਰਦਾ ਹੈ, ਬੜੇ ਕੁਕਰਮ ਕਰਦਾ ਹੈ ਤੇ ਆਪਣੇ ਪਰਿਵਾਰ ਵਾਸਤੇ, ਆਪਣੇ ਧੀਆਂ ਪੁੱਤਰਾਂ ਵਾਸਤੇ ਲੋਕਾਂ ਨਾਲ ਠੱਗੀਆਂ ਮਾਰ ਕੇ, ਚੋਰੀਆਂ ਕਰਕੇ, ਲੋਕਾਂ ਨੂੰ ਲੁੱਟ ਕੇ, ਬੇਈਮਾਨੀਆਂ ਕਰਕੇ ਧਨ ਇਕੱਠਾ ਕਰਦਾ ਹੈ। ਬਹੁ ਪਰਪੰਚ ਕਰ ਪਰ ਧਨ ਲਿਆਵੈ। ਕਾਹਦੇ ਵਾਸਤੇ? ਕਹਿਣ ਲੱਗੇ, ਸੁਤ ਦਾਰਾ ਪੈ ਆਨ ਲੁਟਾਵੈ, ਆਪਣੇ ਧੀਆਂ ਪੁੱਤਰਾਂ ਵਾਸਤੇ, ਉਹਨਾਂ ਨੂੰ ਆ ਕੇ ਦੇ ਦਿੰਦਾ ਵੀ ਐਸ਼ ਕਰੋ। ਤੇ ਸਤਿਗੁਰੂ ਕਹਿਣ ਲੱਗੇ, ਪਰ ਇਹ ਭੁੱਲ ਜਾਂਦਾ ਹੈ ਕਿ ਜੋ ਕੁਝ ਇਹ ਲੈ ਕੇ ਆ ਰਿਹਾ ਹੈ, ਇਹਦੇ ਨਾਲ ਸੁੱਖ ਤਾਂ ਮਿਲਿਆ ਧੀਆਂ ਪੁੱਤਰਾਂ ਨੂੰ। ਤੇ ਇਹਦਾ ਮਨ ਇਸ ਗੱਲ ਨੂੰ ਕਹਿੰਦੇ ਸਮਝਦਾ ਨਹੀਂ। ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਵੇਰਾ ਤੇਰੇ ਜੀ ਪੈ ਲੀਜੈ। ਕਹਿਣ ਲੱਗੇ, ਅੰਤ ਨੂੰ ਜਿਹੜਾ ਹਿਸਾਬ ਕਿਤਾਬ ਉਹ ਤਾਂ ਇਹਦੇ ਨਾਲ ਹੋਣਾ ਨਾ, ਧੀਆਂ ਪੁੱਤਰਾਂ ਨਾਲ ਥੋੜ੍ਹਾ ਹੋਣਾ, ਕਿਉਂਕਿ ਉਹ ਕਿਹੜਾ ਚੋਰੀ ਕਰਕੇ ਲੈ ਕੇ ਆਏ ਆ, ਉਹਨਾਂ ਨੂੰ ਤਾਂ ਇਹਨੇ ਲਿਆ ਕੇ ਦਿੱਤਾ। ਹੁਣ ਜਦੋਂ ਇਹ ਗੱਲ ਸਮਝਾ ਰਹੇ ਸੀ ਸਤਿਗੁਰੂ, ਤੇ ਫਿਰ ਸਤਿਗੁਰਾਂ ਨੇ ਬਚਨ ਕੀਤਾ, ਕਹਿਣ ਲੱਗੇ, ਛਿਨ ਛਿਨ ਤਨ ਛੀਜੈ। ਕਹਿਣ ਲੱਗੇ, ਹੌਲੀ ਹੌਲੀ ਕਰਕੇ ਇਹਦੀ ਉਮਰ ਜਿਹੜੀ ਬੀਤਦੀ ਜਾਂਦੀ ਹੈ ਤੇ ਇਹਦਾ ਜਿਹੜਾ ਤਨ ਹੈ ਕਮਜ਼ੋਰ ਹੋ ਜਾਂਦਾ ਹੈ, ਸਰੀਰ ਕਮਜ਼ੋਰ ਹੋ ਜਾਂਦਾ ਹੈ। ਜਰਾ ਜਨਾਵੈ, ਜਰਾ ਦਾ ਅਰਥ ਹੁੰਦਾ ਬੁਢੇਪਾ, ਬੁਢੇਪਾ ਆ ਗਿਆ। ਜਦੋਂ ਬੁਢੇਪਾ ਆ ਗਿਆ ਫਿਰ ਕੀ ਹੋਵੇ? ਕਹਿਣ ਲੱਗੇ, ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੈ। ਓਕ ਦਾ ਅਰਥ ਸਮਝਦੇ ਨਾ ਅਸੀਂ, ਬੁੱਕ ਕਰਕੇ ਤਾਂ ਅਸੀਂ ਪਾਣੀ ਪੀਂਦੇ ਹਾਂ। ਕਹਿਣ ਲੱਗੇ, ਇਸ ਓਕ ਦੇ ਵਿੱਚ ਫਿਰ ਤੇਰੇ ਪਾਣੀ ਪਾਉਣ ਵਾਲਾ ਕੋਈ ਨਹੀਂ ਹੋਣਾ। ਜਿਨ੍ਹਾਂ ਧੀਆਂ ਪੁੱਤਰਾਂ ਕਰਕੇ ਤੂੰ ਅੱਜ ਨਾ, ਇਹਨਾਂ ਨੇ ਤੈਨੂੰ ਘਰੋਂ ਕੱਢ ਦੇਣਾ, ਇਹਨਾਂ ਨੇ ਤੈਨੂੰ ਧੱਕੇ ਮਾਰਨੇ ਆ, ਇਹਨਾਂ ਨੇ ਤੈਨੂੰ ਸਾਂਭਣਾ ਕੋਈ ਨਹੀਂ। ਕੋਈ ਸੈਂਕੜੇ ਦੇ ਵਿੱਚੋਂ ਕੋਈ ਦੋ ਚਾਰ ਪਰਿਵਾਰ ਹੋਣਗੇ ਜਿਨ੍ਹਾਂ ਦੇ ਬਜ਼ੁਰਗਾਂ ਨੂੰ ਬੱਚੇ ਸੰਭਾਲਦੇ ਨਹੀਂ, ਜ਼ਿਆਦਾਤਰ ਕਹਿਣ ਲੱਗੇ ਬੁਢੇਪੇ ਦੇ ਵਿੱਚ ਆ ਕੇ ਪੁੱਛਦੇ ਹੀ ਕੋਈ ਨਹੀਂ। ਜਦੋਂ ਸਤਿਗੁਰੂ ਇਹ ਗੱਲ ਸਮਝਾ ਰਹੇ ਸੀ ਨਾ, ਤੇ ਉਹਨੂੰ ਇਹ ਲੱਗਿਆ ਵੀ ਸਭ ਕੁਝ ਮੈਨੂੰ ਕਹਿ ਰਹੇ ਆ, ਕਿਉਂਕਿ ਉਹ ਵੀ ਆਖਰ ਨੂੰ ਜਿਹੜਾ ਬਿਜ਼ਨਸਮੈਨ ਹੁੰਦਾ ਹੈ, ਜਿਹੜਾ ਕੋਈ ਵਪਾਰੀ ਹੁੰਦਾ ਹੈ, ਉਹ ਲੋਕਾਂ ਨਾਲ ਠੱਗੀਆਂ ਕਰਕੇ, ਲੋਕਾਂ ਨਾਲ ਬੇਈਮਾਨੀਆਂ ਕਰਕੇ ਧਨ ਇਕੱਠਾ ਕਰਦਾ ਨਾ, ਤੇ ਇਹਨੇ ਵੀ ਬੜਾ ਕੀਤਾ ਸੀ। ਹੁਣ ਇਹ ਜਦੋਂ ਸਾਰੀ ਸਮਾਪਤੀ ਹੋਈ ਦਰਬਾਰ ਦੀ, ਤੇ ਇਹ ਆਪਣੇ ਡੇਰੇ ਚਲਾ ਗਿਆ। ਡੇਰੇ ਚਲਾ ਗਿਆ, ਅਗਲਾ ਦਿਨ ਹੋਇਆ, ਅਗਲੇ ਦਿਨ ਅੱਜ ਰਾਤ ਨੂੰ ਇਹਨੂੰ ਨੀਂਦ ਕੋਈ ਨਹੀਂ ਆਈ। ਸਵੇਰ ਹੋਈ, ਸਵੇਰ ਨੂੰ ਫਿਰ ਦਰਬਾਰ 'ਚ ਆ ਗਿਆ ਤੇ ਮੀਂਹ ਹਜੇ ਤੱਕ ਉਸੇ ਤਰ੍ਹਾਂ ਲਗਾਤਾਰ ਝੜੀ ਪੈ ਰਹੀ, ਲੱਗੀ ਹੋਈ ਹੈ, ਮੀਂਹ ਪੈ ਰਿਹਾ ਬਰੀਕੀ ਨਾਲ ਕਣੀ ਦਾ। ਤੇ ਜਦੋਂ ਮੀਂਹ ਪੈ ਰਿਹਾ ਸੀ ਨਾ, ਤੇ ਇਹ ਆ ਕੇ ਦਰਬਾਰ ਦੇ ਵਿੱਚ ਬੈਠਾ ਤੇ ਕਹਿਣ ਲੱਗੇ ਉਹ ਦਰਬਾਰ ਦੀ ਸਮਾਪਤੀ ਹੋਈ, ਇਹ ਸਤਿਗੁਰਾਂ ਦੇ ਕੋਲ ਹੀ ਬੈਠਾ ਹੈ ਜੀ। ਤੇ ਇੰਨੀ ਦੇਰ ਨੂੰ ਲਾਂਗਰੀ ਸਿੰਘ ਨੇ ਆ ਕੇ ਸਤਿਗੁਰਾਂ ਨੂੰ ਕਿਹਾ, ਕਹਿਣ ਲੱਗੇ, ਮਹਾਰਾਜ, ਮੀਂਹ ਕਈ ਦਿਨ ਹੋ ਗਏ ਲਗਾਤਾਰ ਪੈਂਦਾ ਕਰਕੇ ਤੇ ਆਟਾ ਨਹੀਂ ਆਇਆ, ਲੰਗਰ ਦਾ ਕਿੱਦਾਂ ਕਰੀਏ? ਤੇ ਸਤਿਗੁਰਾਂ ਨੇ ਉੱਥੇ ਬਚਨ ਕੀਤਾ, ਕਹਿਣ ਲੱਗੇ, ਕੋਈ ਗੱਲ ਨਹੀਂ, ਆਪੇ ਕਰਤਾਰ ਭੇਜੇਗਾ। ਜਦੋਂ ਇੰਨੀ ਗੱਲ ਕਹੀ ਨਾ, ਤੇ ਇਹਦੇ ਮਨ ਦੇ ਵਿੱਚ ਇੱਕੋ ਦਮ ਖਿਆਲ ਆਇਆ ਵੀ ਸ਼ਾਇਦ ਕਰਤਾਰ ਨੇ ਮੈਨੂੰ ਤਾਂ ਨਹੀਂ ਭੇਜਿਆ ਕਿਤੇ, ਵੀ ਇਹ ਮੌਕਾ ਹੁਣ ਮੈਂ ਹੱਥੋਂ ਨਾ ਗਵਾਵਾਂ, ਕਿਉਂਕਿ ਇਹਦਾ ਮਨ ਜਿਹੜਾ ਬਿਲਕੁਲ ਭਿੱਜ ਚੁੱਕਾ ਸੀ, ਅੰਦਰੋਂ ਸਾਫ਼ ਹੋ ਗਿਆ ਸੀ, ਮੈਲ ਨਿਕਲ ਗਈ ਸੀ, ਕਈ ਦਿਨ ਸੰਗਤ ਜੋ ਕੀਤੀ ਸੀ। ਤੇ ਗਲ ਵਿੱਚ ਪੱਲਾ ਪਾ ਕੇ ਸਤਿਗੁਰਾਂ ਦੇ ਕੋਲ ਖੜ੍ਹਾ ਹੋ ਗਿਆ। ਕਹਿਣ ਲੱਗਿਆ, ਮਹਾਰਾਜ, ਜੇ ਤੁਸੀਂ ਹੁਕਮ ਕਰੋ ਤਾਂ ਮੇਰੇ ਕੋਲੇ ਬਾਜਰੀ ਹੈ ਤੇ ਤੁਸੀਂ ਜਿੰਨੀ ਚਾਹੋ ਲੰਗਰ ਦੇ ਵਿੱਚ ਲੋੜ ਮੁਤਾਬਕ ਵਰਤ ਸਕਦੇ ਹੋ। ਕਹਿਣ ਲੱਗੇ, ਉਸੇ ਵਕਤ ਇਹ ਦੌੜ ਕੇ ਗਿਆ ਤੇ ਇਹਨੇ ਜਾ ਕੇ ਆਪਣੇ ਨਾਲ ਦੇ ਕਰਿੰਦਿਆਂ ਨੂੰ, ਆਪਣੇ ਨਾਲ ਦੇ ਸਾਥੀਆਂ ਨੂੰ ਕਹਿਣ ਲੱਗਿਆ ਵੀ ਛੇਤੀ ਤੋਂ ਛੇਤੀ ਨਾ ਗੱਡੀਆਂ ਭਰ ਕੇ ਬਾਜਰੀ ਦੀਆਂ ਲੰਗਰ ਦੇ ਵਿੱਚ ਲੈ ਕੇ ਚੱਲੀਏ ਆਪਾਂ, ਕਿਉਂਕਿ ਊਠਾਂ ਤੇ ਲੱਦ ਕੇ ਲਿਆਇਆ ਸੀ ਇਹ, ਊਠਾਂ ਦੀਆਂ ਗੱਡੀਆਂ ਭਰੀਆਂ ਹੋਈਆਂ ਸੀ। ਇਹਦੇ ਨਾਲ ਕਈ ਇਹਦੇ ਸਾਥੀ, ਇਹਦੇ ਨੌਕਰ ਚਾਕਰ ਸੀ, ਅਮੀਰ ਆਦਮੀ ਸੀ ਇਹ। ਤਕਰੀਬਨ ਇਤਿਹਾਸ ਦੱਸਦਾ ਵੀ 100 ਮਣ ਦੇ ਆਸ-ਪਾਸ ਤਕਰੀਬਨ ਇਹਨੇ ਬਾਜਰੀ ਜਿਹੜੀ ਸੀ ਨਾ ਲਿਆ ਕੇ ਲੰਗਰ ਦੇ ਵਿੱਚ ਰੱਖਤੀ। ਉਧਰੋਂ ਇਹ ਬਾਜਰੀ ਲੈ ਕੇ ਪਹੁੰਚਦਾ, ਉਧਰੋਂ ਇੱਕ ਸੰਗਤ ਹੋਰ ਆਉਂਦੀ ਹੈ ਤੇ ਉਹਨਾਂ ਦੇ ਵਿੱਚੋਂ ਉਹ ਜਿਹੜੇ ਸਿੱਖ ਸੀ ਨਾ, ਉਹ ਤਿਲ ਲੈ ਕੇ ਆਏ ਸੀ। ਤੇ ਸਤਿਗੁਰਾਂ ਨੇ ਕਿਹਾ ਵੀ ਤਿਲ ਵੀ ਆ ਗਏ ਤੇ ਬਾਜਰੀ ਵੀ ਆ ਗਈ, ਐਂ ਕਰੋ ਹੁਣ ਦੋਨਾਂ ਨੂੰ ਇਕੱਠਿਆਂ ਕਰਕੇ ਨਾ ਘੁੰਗਣੀਆਂ ਤਿਆਰ ਕਰੋ। ਘੁੰਗਣੀਆਂ ਤਿਆਰ ਕੀਤੀਆਂ ਗਈਆਂ, ਸਾਰੀ ਸੰਗਤ ਨੇ ਛਕੀਆਂ। ਤੇ ਕਈ ਦਿਨ ਬੀਤ ਗਏ। ਤਕਰੀਬਨ 250-300 ਮਣ ਬਾਜਰੀ ਜਿਹੜੀ ਸੀ ਇਹਦੀ, ਉਹ ਲੰਗਰ ਦੇ ਵਿੱਚ ਲੱਗ ਗਈ। ਮੀਂਹ ਹਟ ਗਿਆ। ਜਦੋਂ ਮੀਂਹ ਹਟਿਆ, ਸੰਗਤਾਂ ਦਾ ਇਕੱਠ ਫਿਰ ਵਧਣ ਲੱਗ ਪਿਆ, ਸੰਗਤਾਂ ਫੇਰ ਆਉਣ ਲੱਗ ਪਈਆਂ, ਮਾਇਆ ਇਕੱਠੀ ਹੋ ਗਈ ਤੇ ਸਤਿਗੁਰਾਂ ਨੇ ਇੱਕ ਥੈਲੀ ਭਰ ਕੇ ਮੋਹਰਾਂ ਦੀ ਇਹਦੇ ਅੱਗੇ ਕੀਤੀ। ਕਹਿਣ ਲੱਗੇ, ਗੰਗਾ ਰਾਮ ਜੀ, ਕਹਿਣ ਲੱਗੇ, ਤੁਹਾਡੀ ਬਾਜਰੀ ਦਾ ਮੁੱਲ ਲੈ ਲਓ। ਇਹਨੇ ਹੱਥ ਜੋੜੇ, ਨਹੀਂ ਸਤਿਗੁਰਾ, ਬੜੇ ਸਮੇਂ ਬਾਅਦ ਅੱਜ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਤੇ ਮੈਂ ਇਹ ਨਹੀਂ ਲੈਣੇ, ਇਹ ਤਾਂ ਤੁਹਾਡੇ ਕੋਲ ਹੀ ਚੰਗੀ ਲੱਗਦੀ ਹੈ, ਸਾਡੇ ਕੋਲੇ ਨਹੀਂ।
ਸਤਿਗੁਰਾਂ ਦੇ ਚਰਨਾਂ 'ਚ ਮੱਥਾ ਟੇਕ ਦਿੱਤਾ ਤੇ ਆਪਣੇ ਜਿਹੜੇ ਸਾਥੀ ਸੀ ਉਹਨਾਂ ਨੂੰ ਵੀ ਉੱਥੇ ਸੇਵਾ ਦੇ ਵਿੱਚ ਲਾਇਆ, ਆਪਣੇ ਊਠ ਇੱਟਾਂ ਢੋਣ ਤੇ ਲਾ ਦਿੱਤੇ ਤੇ ਆਪਣੀ ਜਿਹੜੀ ਬਾਜਰੀ ਸੀ ਉਹ ਸਾਰੀ ਲੰਗਰ ਦੇ ਵਿੱਚ ਇਹਨੇ ਸੇਵਾ ਦੇ ਵਿੱਚ ਲਾ ਦਿੱਤੀ ਤੇ ਉੱਥੇ ਹੀ ਸੇਵਾ ਕਰਦਾ ਰਿਹਾ। ਇਸ ਤਰ੍ਹਾਂ ਸੇਵਾ ਕਰਦਿਆਂ ਕਰਦਿਆਂ ਕਹਿਣ ਲੱਗੇ, ਇਹ ਜਿਹੜਾ ਗੰਗੂ ਰਾਮ ਬ੍ਰਾਹਮਣ ਸੀ, ਕਹਿਣ ਲੱਗੇ ਇਹਦੇ ਉੱਤੇ ਐਸੀ ਕਿਰਪਾ ਵਰਤੀ, ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਰਹਿਮਤ ਵਰਤਾਈ, ਇਹ ਗੁਰੂ ਕਾ ਸਿੱਖ ਹੋਇਆ ਤੇ ਇਸ ਨੂੰ ਇਸ ਬਠਿੰਡੇ ਤੋਂ ਲੈ ਕੇ ਬੀਕਾਨੇਰ ਤੱਕ ਦਾ ਜਿਹੜਾ ਵਿਚਲਾ ਰਸਤਾ ਜਗ੍ਹਾ ਸੀ ਨਾ, ਜਿਹੜਾ ਇਹ ਇਲਾਕਾ ਸੀ, ਇਸ ਇਲਾਕੇ ਦੇ ਵਿੱਚ ਇਸ ਨੂੰ ਮਸੰਦ ਥਾਪਿਆ ਗਿਆ ਸੀ, ਇਸ ਬ੍ਰਾਹਮਣ ਨੂੰ। ਕਿਉਂਕਿ ਜਦੋਂ ਗੁਰੂ ਕਿਰਪਾ ਕਰਦਾ ਨਾ, ਕਹਿਣ ਲੱਗੇ ਉਹ ਕੋਈ ਨਾ ਕੋਈ ਵਿਧ ਬਣਾ ਦਿੰਦਾ। ਜੇ ਮੀਂਹ ਪਿਆ, ਵਿਧ ਬਣੀ ਤੇ ਇਹ ਗੁਰੂ ਕੇ ਲੰਗਰਾਂ ਦੇ ਵਿੱਚ ਆ ਕੇ ਠਹਿਰਿਆ। ਜਦੋਂ ਇਹ ਗੁਰੂ ਕੇ ਲੰਗਰਾਂ ਦੇ ਵਿੱਚ ਆ ਕੇ ਠਹਿਰਿਆ ਤੇ ਗੁਰੂ ਨੇ ਰਹਿਮਤ ਵਰਤਾ ਦਿੱਤੀ, ਜਿਹਦੇ ਜਨਮਾਂ ਜਨਮਾਂਤਰਾਂ ਦੇ ਪਾਪ ਧੋ ਦਿੱਤੇ। ਤੇ ਇਸ ਨੇ ਫਿਰ ਸੇਵਾ ਕਰਨੀ ਸ਼ੁਰੂ ਕੀਤੀ ਤੇ ਫਿਰ ਇਹ ਇੱਥੋਂ ਦਾ ਮਸੰਦ ਹੋਇਆ। ਫਿਰ ਹਰ ਸਾਲ ਇਹ ਇੱਥੋਂ ਦੇ ਸੰਗਤਾਂ ਤੋਂ ਸੇਵਾ ਇਕੱਠੀ ਕਰਕੇ ਤੇ ਸੰਗਤਾਂ ਦੇ ਸੰਗ ਨੂੰ ਨਾਲ ਲੈ ਕੇ ਗੁਰੂ ਕੇ ਦਰਸ਼ਨਾਂ ਵਾਸਤੇ ਅੰਮ੍ਰਿਤਸਰ ਜਾਇਆ ਕਰਦਾ ਸੀ। ਇਸ ਤਰ੍ਹਾਂ ਇਸ ਸਿੱਖ ਦੇ ਉੱਤੇ ਗੁਰੂ ਦੀ ਰਹਿਮਤ ਵਰਤੀ।